ਆਪਣੀ ਆਪਣੀ ਲਾਈਟਾਂ ਬੰਦ ਕਰੋ ਜੀ, ਇੰਡੋਰ ਤੇ ਆਊਟਡੋਰ ਸਾਰੀ ਲਾਈਟਾਂ ਬੰਦ। ਸਾਰੀ ਇੰਡੋਰ ਤੇ ਆਊਟਡੋਰ ਲਾਈਟਾਂ ਬੰਦ ਕਰੋ ਪਲੀਜ਼, ਸਾਰੇ ਬੰਦ ਕਰ ਦਿਓ ਜੀ। ਆਪਣੀ ਲਾਈਟਾਂ ਇੰਡੋਰ ਤੇ ਆਊਟਡੋਰ ਸਾਰੀਆਂ ਬੰਦ ਕਰੋ ਜੀ। ਬੰਦ ਕਰੋ ਲਾਈਟਾਂ, ਪਹਿਲਾਂ ਲਾਈਟਾਂ ਬੰਦ ਕਰੋ। ਚਲੋ ਚਲੋ ਨਿਕਲੋ, ਆ ਲਾਈਟਾਂ ਬੰਦ ਕਰੋ, ਬੰਦ ਕਰੋ ਲਾਈਟਾਂ ਇਹ।
ਭਾਰਤ ਅਤੇ ਪਾਕਿਸਤਾਨ ਦੇ ਵਿੱਚ ਵੱਧਦੇ ਤਣਾਅ ਨੂੰ ਲੈ ਕੇ ਸਿਟੀ ਪੁਲਿਸ ਵੱਲੋਂ ਬਲੈਕ ਆਊਟ ਦੀ ਕਰਵਾਈ ਗਈ ਰਿਹਰਸਲ। ਬਾਜ਼ਾਰਾਂ ਵਿੱਚ ਪਹੁੰਚ ਕੇ ਕਰਵਾਈਆਂ ਗਈਆਂ ਦੁਕਾਨਾਂ ਬੰਦ।
ਲਾਈਟਾਂ ਬੰਦ ਕਰੋ ਪਲੀਜ਼, ਸਾਰੇ ਬੰਦ ਕਰ ਦਿਓ ਜੀ। ਆਪਣੀ ਲਾਈਟਾਂ ਇੰਡੋਰ ਤੇ ਆਊਟਡੋਰ ਸਾਰੀਆਂ ਬੰਦ ਕਰੋ ਜੀ।
ਸਿਟੀ ਪੁਲਿਸ ਵੱਲੋਂ ਬਾਜ਼ਾਰਾਂ ਵਿੱਚ ਘੁੰਮ ਕੇ 8 ਵਜੇ ਤੋਂ ਪਹਿਲੇ ਸਾਰੀਆਂ ਦੁਕਾਨਾਂ ਨੂੰ ਬੰਦ ਕਰਨ ਦੇ ਦਿੱਤੇ ਆਦੇਸ਼। ਟਾਊਨ ਦੀ ਮੁੱਖ ਬਾਜ਼ਾਰਾਂ ਵਿੱਚ ਅਤੇ ਪਟਿਆਲਾ ਰੋਡ ਤੇ ਰਾਤੀ 9 ਵਜੇ ਤੱਕ ਸ਼ਰਾਬ ਦੇ ਠੇਕੇ ਰਹੇ ਖੁੱਲੇ, ਲੱਗੀਆਂ ਰਹੀਆਂ ਸ਼ਰਾਬ ਲੈਣ ਵਾਲਾਂ ਦੀਆਂ ਲੰਬੀਆਂ ਕਤਾਰਾਂ।
ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ, ਦੇਖੋ। ਆਹ ਠੇਕੇ ਦਾ ਰਸ਼ ਦੇਖੋ। ਆਹ ਦੇਖੋ ਪੂਰੇ।
ਸਰਕਾਰੀ ਨਿਯਮਾਂ ਨੂੰ ਠੇਂਗਾ ਦਿਖਾਉਂਦੇ ਹੋਏ ਲੋਕਾਂ ਨੇ ਠੇਕੇ ਦੇ ਬਾਹਰ ਬੈਠ ਕੇ ਲਿਆ ਸ਼ਰਾਬ ਦਾ ਆਨੰਦ। ਨਜਾਇਜ਼ ਤੌਰ ਤੇ ਸ਼ਰਾਬ ਪਿਲਾਉਣ ਵਾਲੇ ਠੇਕੇਦਾਰਾਂ ਉੱਤੇ ਪ੍ਰਸ਼ਾਸਨ ਦੀ ਨਹੀਂ ਪਈ ਨਜ਼ਰ। ਬਾਜ਼ਾਰਾਂ ਨੂੰ ਬੰਦ ਕਰਾਉਣ ਤੋਂ ਪਹਿਲੇ ਐਸਐਚਓ ਸਰਦਾਰ ਕਿਰਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ।
ਅੱਜ ਸਾਰੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਪਤਾ ਵੀ ਆਪਣਾ ਜਿਹੜਾ ਇੰਡੀਆ ਉਹ ਇਸ ਟਾਈਮ ਰੈੱਡ ਲਾਈਟ 'ਤੇ ਚੱਲ ਰਿਹਾ। ਇਸ ਕਰਕੇ ਜੋ ਵੀ ਤੁਹਾਡੀਆਂ ਪਹਿਲਾਂ ਤਾਂ ਲਾਈਟਾਂ, ਜਦੋਂ ਸਾਇਰਨ ਵੱਜਦਾ ਉਦੋਂ ਤੁਸੀਂ ਜਾ ਰਹੇ ਗੱਡੀ ਜਦੋਂ ਸੁਣਦੇ ਹੋ ਉਦੋਂ ਆਲ ਸਾਰੀਆਂ ਲਾਈਟਾਂ ਬੰਦ ਕਰ ਦੇਣੀਆਂ ਨੇ। ਅਤੇ ਇੱਕ ਤਾਂ ਆਪਣਾ ਆਊਟਡੋਰ ਅਤੇ ਇਨਡੋਰ ਅਤੇ ਕੋਈ ਲਾਈਟ ਨਾ ਬਲੇ, ਪ੍ਰਸ਼ਾਸਨ ਦਾ ਸਾਥ ਦਿਓ, ਦੇਸ਼ ਦੇ ਨਾਲ ਖੜ੍ਹੋ। ਇਸ ਕਰਕੇ ਜਦੋਂ ਵੀ ਤੁਹਾਨੂੰ ਕੋਈ ਵੀ ਹਦਾਇਤ ਆਉਂਦੀ ਹੈ ਪ੍ਰਸ਼ਾਸਨ ਵੱਲੋਂ, ਉਹਦੀ ਪਾਲਣਾ ਕਰੋ, ਤਾਂ ਜੋ ਆਪਾਂ ਦੇਸ਼ ਦੇ ਨਾਲ ਖੜ੍ਹੀਏ, ਤਾਂ ਜੋ ਜੋ ਦੁਸ਼ਮਣ ਦੀਆਂ ਚਾਲਾਂ ਨੇ ਉਹਨੂੰ ਆਪਾਂ ਨਾ ਕਾਮਯਾਬ ਹੋਣ ਦਈਏ।
ਸਰ, ਜਿਹੜੀ ਅੱਜ ਦੀ ਗਾਈਡਲਾਈਨ ਦਿੱਤੀ ਗਈ ਹੈ, ਇਹਦੇ 'ਚ ਛੂਟ ਕਿਹਨੂੰ ਕਿਹਨੂੰ ਦਿੱਤੀ ਗਈ ਹੈ?
ਨਹੀਂ, ਛੂਟ ਤਾਂ ਇਕੱਲੀ ਜੀ ਹੋਸਪਿਟਲਾਂ ਨੂੰ ਛੂਟ ਹੈ ਜੀ। ਬਾਕੀ ਸਾਰੀ ਜਿਹੜੀਆਂ ਤੁਹਾਡੇ ਸੋਲਰ ਲਾਈਟ ਨੇ, ਇਹ ਰਾਤ ਵੀ ਆਪਾਂ ਦੇਖਿਆ ਬਹੁਤ ਪ੍ਰੋਬਲਮ ਕ੍ਰੀਏਟ ਕਰਦੀਆਂ ਨੇ ਜੀ। ਇਹ ਆਪਣੇ ਆਪ ਹੀ ਹੁਣ ਦੇਖੋ ਬਲ ਜਾਣਗੀਆਂ, ਇਹਨਾਂ ਨੂੰ ਨਾ ਤਾਂ ਇਹਨਾਂ ਦਾ ਕੋਈ ਸਵਿੱਚ ਹੁੰਦਾ। ਇਸ ਕਰਕੇ ਇਹਨਾਂ ਨੂੰ ਇਹਨਾਂ ਦੀ ਜਿਹੜੀ ਲਾਈਟ ਵਗੈਰਾ ਉਹ ਪ੍ਰੋਪਰ ਹੀ ਘਟਾ ਦਿੱਤੀ ਜਾਵੇ, ਕਿਉਂਕਿ ਜਦੋਂ ਰੈੱਡ ਲਾਈਟ ਜਾਂ ਕੋਈ ਸਾਇਰਨ ਵੱਜੂਗਾ, ਇਹਨਾਂ ਨੂੰ ਬੰਦ ਕਰਨਾ ਬਹੁਤ ਔਖਾ ਹੈ। ਸੋਲਰ ਲਾਈਟ ਦੀ ਬਹੁਤ ਪ੍ਰੋਬਲਮ ਆ ਰਹੀ ਹੈ।
ਸਰ, ਕਿੰਨੇ ਵਜੇ ਤੋਂ ਅੱਜ ਸ਼ੁਰੂ ਕਰ ਰਹੇ ਹੋ ਜੀ ਇਸ ਤਰ੍ਹਾਂ?
ਹੁਣ ਅਸੀਂ 7 ਵਜੇ ਤੋਂ ਬੰਦ ਕਰਾ ਰਹੇ ਹਾਂ ਜੀ, ਟੋਟਲ 8 ਵਜੇ ਸਾਰੀ ਪ੍ਰੋਪਰ ਸ਼ਹਿਰ ਬੰਦ ਹੋਊਗਾ।
ਸਰ, ਜਿਵੇਂ ਮੈਡੀਕਲ ਸਟੋਰ ਹੈਗੇ ਆ ਜਾਂ ਹੋਰ ਹੈਗੇ ਆ, ਇਹ ਸਾਰਿਆਂ ਨੂੰ ਬੰਦ ਕਰਨ ਦੇ ਹੁਕਮ ਕੀਤੇ ਜਾਣਗੇ ਜੀ?
ਨਹੀਂ, ਮੈਡੀਕਲ ਸਟੋਰ ਵਗੈਰਾ ਖੁੱਲ੍ਹੇ ਰਹਿਣਗੇ, ਪਰ ਉਹਨਾਂ 'ਤੇ ਕੋਈ ਲਾਈਟ ਵਗੈਰਾ ਨਹੀਂ ਚੱਲੂਗੀ ਜੀ।
ਡਿਮ ਲਾਈਟ ਦੇ ਕੰਮ ਕਰਨਗੇ।
ਹਾਂ, ਡਿਮ ਲਾਈਟ 'ਤੇ ਕੰਮ ਕਰਨਗੇ।
ਤੇ ਸਰ, ਜ਼ਿਆਦਾਤਰ ਜਿਹੜੇ ਜੀਟੀ ਰੋਡ ਦੇ ਵਿੱਚ ਠੇਕੇ ਖੁੱਲੇ ਹੋਏ ਆ, ਇਹ 45 45 ਲਾਈਟਾਂ ਲਾ ਕੇ ਰੱਖਦੇ, ਇਹਨਾਂ ਬਾਰੇ ਵੀ ਕੋਈ ਦਓਗੇ ਜੀ?
ਨਹੀਂ, ਸਾਰੇ ਠੇਕੇਦਾਰਾਂ ਨੂੰ ਜਾਂ ਠੇਕੇ ਵਾਲਿਆਂ ਨੂੰ ਸਾਰਿਆਂ ਨੂੰ ਨੋਟ ਕਰਾਤਾ ਜੀ। ਜਿਹੜਾ ਹੁਣ ਤੋਂ ਬਾਅਦ ਕੋਈ ਲਾਈਟ ਜਲੂਗੀ, ਅਸੀਂ ਪ੍ਰੋਪਰ ਕਾਰਵਾਈ ਕਰਾਂਗੇ।
ਕਈ ਲੋਕ ਸਰ ਜਿਵੇਂ ਬੰਦ ਹੋਣ ਤੋਂ ਬਾਅਦ ਮੋਟਰਸਾਈਕਲਾਂ ਤੇ ਘੁੰਮਦੇ ਆ ਜਾਂ ਲਾਈਟਾਂ ਲਗਾ ਕੇ ਘੁੰਮਦੇ ਆ, ਉਹਨਾਂ ਤੇ ਕੋਈ ਕਾਰਵਾਈ?
ਉਹ ਵੀ ਅਸੀਂ ਕਾਰਵਾਈ ਕਰਾਂਗੇ ਜੀ ਅੱਜ।
ਸਰ, ਅੱਜ ਬਾਜ਼ਾਰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਟੋਟਲੀ ਬੰਦ ਕਰ ਦੇਣੇ ਆ ਜੀ?
ਹੁਣ 8 ਵਜੇ ਟੋਟਲ ਹੀ ਬੰਦ ਹੋ ਜੂਗਾ। 7 ਵਜੇ ਦੇ ਅਸੀਂ ਕਰਾ ਰਹੇ ਹਾਂ, 8 ਵਜੇ ਤੋਂ ਪਹਿਲਾਂ ਜਿਹੜਾ ਬਾਜ਼ਾਰ ਟੋਟਲ ਬੰਦ ਰਹੂਗਾ।
ਤੇ ਸਰ, ਇਹ ਕਿੰਨੇ ਦਿਨ ਰਹੂਗਾ ਜੀ ਇਸ ਤਰ੍ਹਾਂ ਲਗਾਤਾਰ?
ਇਹ ਅਗਲੇ ਹੁਕਮਾਂ ਤੱਕ ਦੇਖਦੇ ਹਾਂ, ਜੋ ਹੁਣ ਅੱਗੇ ਹਦਾਇਤਾਂ ਆਉਂਦੀਆਂ ਨੇ, ਜੋ ਸੀਨੀਅਰ ਅਫਸਰਾਂ ਦੀ ਹਦਾਇਤਾਂ ਆਉਂਦੀਆਂ ਸੀ, ਉਹਨਾਂ ਦੀ ਹਦਾਇਤਾਂ ਨੂੰ ਪਾਲਣਾ ਕਰੋ ਉਹਨਾਂ ਦੀ, ਅਤੇ ਜਿਵੇਂ ਵੀ ਜੋ ਵੀ ਹਦਾਇਤ ਆਉਂਦੀ ਹੈ ਉਹਦੀ ਇਨ ਬਿਨ ਪਾਲਣਾ ਕਰੋ।
ਸਰ, ਹੁਣ ਪ੍ਰਸ਼ਾਸਨ ਦਾ ਇਹ ਹੁਕਮ ਹੈ ਵੀ ਰੋਜ਼ਾਨਾ ਡੇਲੀ 8 ਵਜੇ ਹਰ ਤਰ੍ਹਾਂ ਦੀ ਦੁਕਾਨ।
ਨਹੀਂ, ਅਜੇ ਰੋਜ਼ਾਨਾ ਦਾ ਕੋਈ ਨਹੀਂ ਹੈ ਜੀ। ਸਾਨੂੰ ਅੱਜ ਦਾ ਜੋ ਹੁਕਮ ਹੋਇਆ ਉਹਦੇ ਲਈ ਅਸੀਂ ਗੱਲ ਕਰ ਰਹੇ ਹਾਂ।
ਅੱਛਾ, ਸਿਰਫ ਅੱਜ ਵਾਸਤੇ ਹੀ ਹੈ?
ਰੋਜ਼ਾਨਾ ਜੋ ਕੱਲ੍ਹ ਹੋਊਗਾ, ਉਹ ਕੱਲ੍ਹ ਤੁਹਾਨੂੰ ਅੱਗੇ ਦੇ ਦਿੱਤਾ ਜਾਊਗਾ।
ਜੋ ਗਾਈਡਲਾਈਨ ਦਿੱਤੀ ਆਪਣਾ ਕੰਮ।